ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਨਿਕ ਉਪਾਵੀ ਰੋਗ ਨ ਜਾਏ, ਰੋਗ ਮਿਟੈ ਹਰ ਅਵਖਦ ਲਾਏ। ਗੁਰੂ ਪਿਆਰਿਓ, ਸਰਬ ਰੋਗ ਕਾ ਔਖਦ ਨਾਮ ਗਾਈਡ ਦੇ ਅਧੀਨ ਆਪਾਂ ਦੂਜਾ ਅਧਿਆਇ ਰੋਗਾਂ ਦੇ ਮੂਲ ਕਾਰਨ ਅਤੇ ਉਪਾਵ, ਇਸ ਦੇ ਬਾਰਾਂ ਕਾਰਨ ਅਤੇ ਉਪਾਵ, ਰੋਗਾਂ ਦੇ ਮੂਲ ਬਾਰਾਂ ਕਾਰਨ ਅਤੇ ਉਹਨਾਂ ਦੇ ਉਪਾਵ ਬਾਰੇ ਸੁਣ ਚੁੱਕੇ ਹਾਂ। ਹੁਣ ਅੱਗੇ ਤੇਰ੍ਹਵਾਂ ਕਾਰਨ ਜੀ, ਰੁੱਖਾਪਨ, ਅੱਖੜਪਨ ਅਤੇ ਬਦਤਮੀਜ਼ੀ। ਇਹ ਗੰਭੀਰ ਔਗਣ ਮਾਨਸਿਕ ਰੋਗ ਦੀ ਨਿਸ਼ਾਨੀ ਹਨ ਅਤੇ ਤਨ ਨੂੰ ਵੀ ਰੋਗੀ ਕਰਦੇ ਹਨ। ਉਪਾਵ ਮਿੱਠਾ, ਸੱਚਾ, ਨਿਮਰਤਾ ਭਰਪੂਰ ਅਤੇ ਵਧੀਆ ਵਰਤਾਰਾ ਧਾਰਨ ਕਰਨਾ ਹੈ, ਕਿਉਂਕਿ ਸਭ ਪਰਮੇਸ਼ਰ ਦਾ ਸਰੂਪ ਹਨ ਅਤੇ ਸਭ ਹੀ ਉੱਤਮ ਹਨ। ਅਵਲ ਅੱਲ੍ਹਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਲੋਗਾ ਭਰਮ ਨ ਭੂਲੋ ਭਾਈ, ਖਾਲਿਕ ਖਲਕ ਖਲਕ ਮਹਿ ਖਾਲਿਕ, ਪੂਰ ਰਹਿਓ ਸਰਬ ਥਾਈ। ਨਾਨਕ ਉੱਤਮ ਨੀਚ ਨ ਕੋਏ। ਕਾਰਨ ਅਭਿਮਾਨ ਅਤੇ ਹੈਂਕੜਬਾਜ਼ੀ। ਉਪਾਵ ਇਹ ਔਗਣ ਤਿਆਗ ਕੇ ਗੁਰਮੁਖ ਵਾਲਾ ਜੀਵਨ ਧਾਰਨ ਕਰਨਾ ਚਾਹੀਦਾ ਹੈ। ਗੁਰਮੁਖ ਦੇ ਨੇੜੇ ਰੋਗ ਨਹੀਂ ਆ ਸਕਦਾ, ਕਿਉਂਕਿ ਉਹ ਹਰ ਥਾਂ ਅਤੇ ਹਰ ਵਿੱਚ ਇੱਕ ਪਰਮੇਸ਼ਰ ਨੂੰ ਵੇਖਦਾ ਹੋਇਆ ਆਪਣੇ ਆਪ ਨੂੰ ਸਭ ਤੋਂ ਨੀਵਾਂ ਸਮਝਦਾ ਹੈ, ਜਦ ਕਿ ਅਸਲ ਵਿੱਚ ਉਹ ਸਭ ਤੋਂ ਉੱਚਾ ਹੁੰਦਾ ਹੈ। ਸਭ ਨੂੰ ਪਰਮੇਸ਼ਰ ਦਾ ਪ੍ਰਤੱਖ ਸਰੂਪ ਜਾਣ ਕੇ ਪੂਜਦਾ ਹੈ। ਜਿੱਥੇ ਉਹ ਅਵਸਥਾ ਚਾਉ, ਆਨੰਦ ਅਤੇ ਪਰ ਉਪਕਾਰ ਨਾਲ ਭਰਪੂਰ ਹੈ, ਉੱਥੇ ਬੇਲੋੜੀਂਦਾਪਨ ਅਤੇ ਨਿਰਾਸ਼ਤਾਪਨ ਤੋਂ ਉਤਪੰਨ ਮੰਦਗੀ ਦੀ ਭਾਵਨਾ ਇੱਕ ਗੰਭੀਰ ਔਗਣ ਹੈ। ਇਸ ਭੇਦ ਨੂੰ ਸਮਝਣ ਦੀ ਲੋੜ ਹੈ। ਕਰਨ ਨ ਸੁਣੈ ਕਾਹੂ ਕੀ ਨਿੰਦਾ, ਸਭ ਤੇ ਜਾਣੈ ਆਪਸ ਕੋ ਮੰਦਾ। ਮਨ ਤੇ ਬਿਨਸੈ ਸਗਲਾ ਭਰਮ, ਕਰ ਪੂਜੈ ਸਗਲ ਪਾਰ ਬ੍ਰਹਮ। ਅਹੰਕਾਰੀ ਦਾ ਮਨ ਤਨ ਗਲਦਾ ਹੈ ਅਤੇ ਖੁਆਰ ਹੁੰਦਾ ਹੈ। ਨਿਮਾਣੇ ਨੂੰ ਸਭ ਸੁੱਖ ਮਿਲਦੇ ਹਨ। ਪੈਰਾਂ ਥੱਲੇ ਧਰਤੀ ਅਤੇ ਧਰਤੀ ਵਿੱਚ ਪਾਣੀ ਹੈ। ਗੁਰਮੁਖ ਆਪਣੇ ਆਪ ਨੂੰ ਪਾਣੀ ਨਿਆਈਂ ਅੰਦਰੋਂ ਨੀਵਾਂ ਸਮਝਦਾ ਹੈ ਅਤੇ ਬਾਹਰੋਂ ਠਾਠਾਂ ਬਾਗਾ ਰੱਖਦਾ ਹੈ। ਸੁਖੀ ਬਸੈ ਮਸਕੀਨੀਆ, ਆਪ ਨਿਵਾਰ ਤਲੇ। ਬੜੇ ਬੜੇ ਅਹੰਕਾਰੀਆ, ਨਾਨਕ ਗਰਭ ਗਲੇ। ਨਿਮਰਤਾ ਅਤੇ ਸੁਸ਼ੀਲਤਾ ਧਾਰਨ ਕਰਨੀ ਚਾਹੀਦੀ ਹੈ। ਚੌਦਵਾਂ ਕਾਰਨ ਈਰਖਾ। ਜਿਸ ਅੰਦਰ ਤਾਤ ਪਰਾਈ ਹੋਵੈ, ਤਿਸ ਦਾ ਕਦੇ ਨਾ ਹੋਵੇ ਭਲਾ। ਜਿਸ ਦੇ ਅੰਦਰ ਪਰਾਈ ਈਰਖਾ ਹੋਵੇ, ਉਸ ਨੂੰ ਆਪਣਾ ਵੀ ਕਦੇ ਭਲਾ ਨਹੀਂ ਹੁੰਦਾ। ਉਪਾਵ ਈਰਖਾ ਕਿਉਂ ਕਰੀਏ, ਜਦ ਕਿ ਸਭ ਨੂੰ ਪਰਮੇਸ਼ਰ ਆਪ ਹੀ ਦਾਤਾਂ ਦਿੰਦਾ ਹੈ। ਸਾੜਾ ਰੱਖਣ ਨਾਲ ਆਪਣਾ ਮਨ ਅਤੇ ਤਨ ਹੀ ਸੜਦਾ ਹੈ। ਉਸ ਦਾ ਕੁਝ ਨਹੀਂ ਵਿਗੜਦਾ ਜਿਸ ਦੇ ਬਾਰੇ ਈਰਖਾ ਕੀਤੀ ਜਾਂਦੀ ਹੈ।
ਸਭਨਾ ਜੀਆ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਇਸ ਵਾਸਤੇ ਈਰਖਾ ਬਿਲਕੁਲ ਨਹੀਂ ਕਰਨੀ ਚਾਹੀਦੀ। ਪੰਦਰਵਾਂ ਕਾਰਨ, ਵੈਰ ਵਿਰੋਧ ਅਤੇ ਬਦਲਾ ਲਊ ਰੁਚੀ। ਉਪਾਵ, ਵੈਰ ਵਿਰੋਧ ਅਤੇ ਬਦਲਾ ਲਊ ਰੁਚੀ ਤਨ ਮਨ ਤੋਂ ਮਿਟਾ ਦੇਈਏ। ਵਵ੍ਵਾ ਵੈਰ ਨ ਕਰੀਐ ਕਾਹੂ, ਘਟ ਘਟ ਅੰਤਰ ਬ੍ਰਹਮ ਸਮਾਹੂ। ਪਰ ਕਾ ਬੁਰਾ ਨ ਰਾਖੋ ਚੀਤ, ਤੁਮ ਕੋ ਦੁਖ ਨਹੀਂ ਭਾਈ ਮੀਤ। ਖਿਮਾ ਧਾਰਨ ਕਰਨੀ ਅਤੇ ਸਭ ਨਾਲ ਪਿਆਰ ਕਰਨਾ ਚਾਹੀਦਾ ਹੈ। ਖਿਮਾ ਗਹੀ ਬ੍ਰਤ ਸੀਲ ਸੰਤੋਖੰ, ਰੋਗ ਨਾ ਵਿਆਪੈ ਨਾ ਜਮ ਦੋਖੰ। ਸੋਲ੍ਹਵਾਂ ਕਾਰਨ, ਘ੍ਰਿਣਾ। ਉਪਾਵ, ਘ੍ਰਿਣਾ ਜਾਤ, ਪੇਸ਼ਾ, ਅਮੀਰੀ, ਗਰੀਬੀ, ਫਿਰਕਾ, ਧਰਮ, ਨਸਲ, ਰੰਗ ਇਤਿਆਦਿ ਦੇ ਆਧਾਰ ਤੇ ਕੀਤੀ ਜਾਂਦੀ ਹੈ। ਗੁਰਮਤਿ ਅਨੁਸਾਰ ਕਿਸੇ ਨਾਲ ਵੀ ਨਫ਼ਰਤ ਕਰਨੀ ਵਰਜਿਤ ਹੈ, ਕਿਉਂਕਿ ਸਾਰਿਆਂ ਵਿੱਚ ਪਾਰ ਬ੍ਰਹਮ ਦਾ ਵਾਸਾ ਹੈ। ਗੁਰਮੁਖ ਸਭ ਵਿੱਚ ਪਰਮੇਸ਼ਰ ਵੇਖਦਾ ਹੋਇਆ ਸਭ ਨਾਲ ਪਿਆਰ ਕਰਦਾ ਹੈ। ਰੋਗਾਂ ਤੋਂ ਛੁਟਕਾਰਾ ਪਾਉਣ ਵਾਸਤੇ ਗੁਰਮੁਖ ਵਾਲੀ ਬਿਰਤੀ ਧਾਰਨ ਕਰਨੀ ਚਾਹੀਦੀ ਹੈ। ਘ੍ਰਿਣਾ ਦਾ ਪੂਰਨ ਤਿਆਗ ਕਰਕੇ ਸਭ ਨਾਲ ਪਿਆਰ ਕਰਨਾ ਚਾਹੀਦਾ ਹੈ। ਸਤਾਰਵਾਂ ਕਾਰਨ, ਪਾਪ ਅਤੇ ਮਾੜੇ ਕਰਮ। ਉਪਾਵ, ਇਹਨਾਂ ਨਾਲ ਮਨ ਤਨ ਗਲਦੇ ਹਨ ਅਤੇ ਰੋਗ ਪੈਦਾ ਹੁੰਦੇ ਹਨ। ਪਾਪਾਂ ਨੂੰ ਤਿਆਗ ਕੇ ਆਪਣੇ ਸਰੂਪ ਦੀ ਪਛਾਣ ਕਰਨ ਨਾਲ ਸੋਗ, ਵਿਜੋਗ ਅਤੇ ਸੰਤਾਪ ਨਹੀਂ ਲੱਗਦੇ। ਪਾਪ ਬੁਰਾ ਪਾਪੀ ਕੋ ਪਿਆਰਾ, ਪਾਪ ਲੱਦੇ ਪਾਪੇ ਪਾਸਾਰਾ। ਪਰਹਰਿ ਪਾਪ ਪਛਾਣੈ ਆਪ, ਨਾ ਤਿਸ ਸੋਗ ਵਿਜੋਗ ਸੰਤਾਪ। ਅਠਾਰਵਾਂ ਕਾਰਨ, ਝੂਠ ਬੋਲਣਾ ਅਤੇ ਝੂਠ ਦਾ ਵਰਤਾਰਾ। ਝੂਠ ਬੋਲਣ ਅਤੇ ਕੂੜ ਕਮਾਉਣ ਨਾਲ ਸਿਹਤ ਵਿਗੜਦੀ ਹੈ, ਪਰਮਾਤਮਾ ਤੋਂ ਦੂਰੀ ਵੱਧਦੀ ਹੈ ਅਤੇ ਸ਼ੋਹਰਤ ਮਾੜੀ ਹੁੰਦੀ ਹੈ। ਝੂਠ ਵਿਕਾਰ ਮਹਾ ਦੁੱਖ ਦੇਹ। ਉਪਾਵ, ਸੱਚ ਬੋਲਣਾ ਅਤੇ ਸੱਚਾ ਆਚਾਰ ਧਾਰਨ ਕਰਨਾ ਹੈ। ਸੱਚੋ ਓਰੈ ਸਭ ਕੋ, ਉੱਪਰ ਸੱਚ ਆਚਾਰ। ਉੱਨੀਵਾਂ ਕਾਰਨ, ਦੁਕਿਰਤ। ਮੁਨਾਫਾਖੋਰੀ, ਹੱਕ ਤੋਂ ਵੱਧ ਫੀਸ, ਭਾੜਾ ਤੇ ਵਿਆਜ ਲੈਣੇ, ਹੱਕ ਮਾਰਨਾ, ਡਿਊਟੀ ਤੋਂ ਅਣਗਹਿਲੀ ਕਰਨੀ, ਜੂਆਬਾਜ਼ੀ ਤੇ ਸੱਟਾਬਾਜ਼ੀ, ਉਸਾਰੀ ਦੇ ਕੰਮਾਂ ਵਿੱਚ ਮਸਾਲਾ ਤੇ ਸਮੱਗਰੀ ਘੱਟ ਲਾਉਣੀ, ਹੇਰਾਫੇਰੀ ਨਾਲ ਧਨ ਕਮਾਉਣਾ ਇਤਿਆਦਿ ਦੁਕ੍ਰਿਤ ਦੀਆਂ ਕੁਝ ਉਦਾਹਰਨਾਂ ਹਨ। ਇਹਨਾਂ ਮੰਦੇ ਕਰਮਾਂ ਤੋਂ ਬੁਰੀ ਘਾਲ ਨਾਲ ਤਨ ਮਨ ਮੈਲੇ ਤੇ ਕਮਜ਼ੋਰ ਹੁੰਦੇ ਹਨ। ਉਪਾਵ, ਗੁਰਮਤਿ ਵਿੱਚ ਸਾਰੇ ਮੰਦੇ ਕੰਮ ਵਰਜਿਤ ਹਨ, ਕਿਉਂਕਿ ਮੰਦਾ ਚੰਗਾ ਆਪਣਾ, ਆਪੇ ਹੀ ਕੀਤਾ ਪਾਵਣਾ। ਜਿਤ ਕੀਤਾ ਪਾਈਐ ਆਪਣਾ, ਸਾ ਘਾਲ ਬੁਰੀ ਕਿਉ ਘਾਲੀਐ। ਮੰਦਾ ਮੂਲ ਨ ਕੀਚਈ, ਦੇ ਲੰਮੀ ਨਦਰ ਨਿਹਾਲੀਐ।
ਵੱਢੀਖੋਰੀ, ਇਹਨਾਂ ਨਾਲ ਮਨ ਤਨ ਗਲਦੇ ਹਨ ਅਤੇ ਰੋਗ ਪੈਦਾ ਹੁੰਦੇ ਹਨ। ਇਹ ਕੰਮ ਵਰਜਿਤ ਹਨ। ਵੱਢੀ ਲੈ ਕੇ ਹੱਕ ਗਵਾਏ, ਜੇ ਕੋ ਪੁੱਛੈ ਤਾਂ ਪੜ੍ਹ ਸੁਣਾਏ। ਧਰਮ ਦੀ ਕਿਰਤ ਕਰਕੇ ਦਸਵੰਧ ਕੱਢਣਾ ਅਤੇ ਸ਼ੁਭ ਕਰਮਾਂ ਤੋਂ ਕਦੇ ਪਿੱਛੇ ਨਹੀਂ ਹਟਣਾ। ਇਹਨਾਂ ਨਾਲ ਮਨ ਤਨ ਨਰੋਏ ਹੋ ਜਾਣਗੇ, ਰੋਗ ਦੂਰ ਹੋ ਜਾਣਗੇ। ਸੰਗ ਦੇਖੈ ਕਰਨਹਾਰਾ, ਕਾਏ ਪਾਪ ਕਮਾਈਐ। ਸੁਕ੍ਰਿਤ ਕੀਜੈ ਨਾਮ ਲੀਜੈ, ਨਰਕ ਮੂਲ ਨ ਜਾਈਐ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਵੀਹਵਾਂ ਕਾਰਨ, ਕਪਟ ਅਤੇ ਵਲ ਛਲ। ਕਪਟ ਤੇ ਵਲ ਛਲ ਨੂੰ ਆਪਣੇ ਆਚਾਰ ਦਾ ਆਧਾਰ ਬਣਾਉਣਾ ਅਤੇ ਆਪਣੇ ਮਨੋਰਥਾਂ ਦੀ ਪੂਰਤੀ ਕਪਟ ਤੇ ਵਲ ਛਲ ਰਾਹੀਂ ਕਰਨੀ, ਇਹਨਾਂ ਦੀ ਗੁਰਮਤਿ ਵਿੱਚ ਸਖਤ ਮਨਾਹੀ ਹੈ। ਕਪਟ ਤੇ ਵਲ ਛਲ ਨਾਲ ਤਨ ਮਨ ਮੈਲੇ ਤੇ ਕਮਜ਼ੋਰ ਹੁੰਦੇ ਹਨ ਅਤੇ ਪਰਮੇਸ਼ਰ ਤੋਂ ਦੂਰੀ ਵੱਧਦੀ ਹੈ, ਭਗਤੀ ਫਲਦਾਇਕ ਨਹੀਂ ਹੁੰਦੀ। ਹਰ ਹਰ ਕਰੈ ਨਿਤ ਕਪਟ ਕਮਾਵੈ, ਹਿਰਦਾ ਸੁਧ ਨ ਹੋਈ। ਅਨਦਿਨ ਕਰਮ ਕਰੈ ਬਹੁਤੇਰੇ, ਸੁਪਨੈ ਸੁਖ ਨ ਹੋਈ। ਜਿਨਾ ਅੰਤਰ ਕਪਟ ਵਿਕਾਰ ਹੈ, ਤਿਨਾ ਰੋਏ ਕਿਆ ਕੀਜੈ। ਹਰ ਕਰਤਾ ਸਭ ਕਿਛ ਜਾਣਦਾ, ਸਿਰ ਰੋਗ ਹੱਥ ਦੀਜੈ। ਉਪਾਵ, ਕਪਟ ਤੇ ਵਲ ਛਲ ਦਾ ਪੂਰਨ ਤਿਆਗ। ਇੱਕੀਵਾਂ ਕਾਰਨ, ਚੋਰੀ ਤੇ ਠੱਗੀ। ਇਹਨਾਂ ਨਾਲ ਤਨ ਮਨ ਮੈਲੇ ਤੇ ਕਮਜ਼ੋਰ ਹੁੰਦੇ ਹਨ। ਚੋਰੀ ਤੇ ਠੱਗੀ ਨਾਲ ਕਮਾਏ ਹੋਏ ਧਨ ਵਿੱਚੋਂ ਕੱਢਿਆ ਦਸਵੰਧ ਗੁਰੂ ਘਰ ਨੂੰ ਪ੍ਰਵਾਨ ਨਹੀਂ ਹੈ। ਚੋਰ ਸਲਾਹੇ ਚੀਤ ਨਾ ਭੀਜੈ, ਜੇ ਬਦੀ ਕਰੇ ਤਾਂ ਤਸੂ ਨਾ ਛੀਜੈ। ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਜੇ ਮੋਹ ਹਾਕਾ ਕਰ ਮੋਹੈ, ਘਰ ਮੋਹਿ ਪਿਤਰੀ ਦੇ, ਅੱਗੇ ਵਸਤ ਸਿਆਣੀਐ, ਪਿਤਰੀ ਚੋਰ ਕਰੇ। ਵੱਢੀਐ ਹੱਥ ਦਲਾਲ ਕੇ, ਮੁਸਫੀ ਇਹ ਕਰੇ। ਉਪਰੋਕਤ ਫਰਮਾਨ ਤੋਂ ਮੁਰਾਦ ਹੈ ਕਿ ਅਗਰ ਕੋਈ ਵਿਅਕਤੀ ਪਿੱਤਰਾਂ ਦੇ ਉਧਾਰ ਵਾਸਤੇ ਠੱਗੀ ਦੀ ਕਮਾਈ ਵਿੱਚੋਂ ਪੰਡਤਾਂ ਨੂੰ ਪ੍ਰਸ਼ਾਦ ਛਕਾਉਂਦਾ ਹੈ ਜਾਂ ਦਾਨ ਪੁੰਨ ਦਿੰਦਾ ਹੈ, ਧਰਮਰਾਜ ਵੱਲੋਂ ਠੱਗੀ ਦੇ ਮਾਲ ਦੀ ਪਛਾਣ ਹੋਣ ਕਰਕੇ ਪਿੱਤਰ ਚੋਰੀ ਦੇ ਅਪਰਾਧ ਦੇ ਭਾਗੀ ਬਣਦੇ ਹਨ ਅਤੇ ਪੰਡਤਾਂ ਦੇ ਦਲਾਲ ਹੋਣ ਕਰਕੇ ਹੱਥ ਵੱਢੇ ਜਾਂਦੇ ਹਨ। ਉਪਾਵ, ਚੋਰੀ ਠੱਗੀ ਦੀ ਥਾਂ ਦਸਾਂ ਨੋਹਾਂ ਦੀ ਸੁਕ੍ਰਿਤ ਵਿੱਚੋਂ ਹੀ ਦਾਨ ਪੁੰਨ ਕਰਨਾ ਜਾਂ ਦਸਵੰਧ ਕੱਢਣਾ ਪਰਮੇਸ਼ਰ ਦੀ ਦਰਗਾਹ ਵਿੱਚ ਪ੍ਰਵਾਨ ਹੁੰਦਾ ਹੈ। ਨਾਨਕ ਅੱਗੇ ਸੋ ਮਿਲੈ ਜੇ ਖੱਟੇ ਕਾਲੇ ਦੇ।
ਬਾਈਵਾਂ ਕਾਰਨ, ਬੁਰਿਆਈ। ਬੁਰੇ ਖਿਆਲ, ਬੁਰੇ ਮਨਸੂਬੇ ਤੇ ਬੁਰੇ ਕਰਮ ਮਨ ਤਨ ਨੂੰ ਅਪਵਿੱਤਰ ਤੇ ਨਿਰਬਲ ਕਰਦੇ ਹਨ। ਬੁਰਾ ਕਰੇ ਸੋ ਕੇਹਾ ਸਿਝੈ, ਆਪਣੇ ਰੋਹਿ ਆਪੇ ਹੀ ਦੱਝੈ। ਮਨਮੁਖ ਕਮਲਾ ਰਗੜੈ ਲੁਝੈ, ਗੁਰਮੁਖ ਹੋਏ ਤਿਸ ਸਭ ਕਿਛ ਸੁਝੈ। ਉਪਾਵ ਬੁਰਿਆਈ ਦਾ ਤਿਆਗ ਤੇ ਸਰਬੱਤ ਦਾ ਭਲਾ ਮੰਗਣਾ ਤੇ ਕਰਨਾ ਗੁਰਮੁਖ ਜੀਵਨ ਲਈ ਜ਼ਰੂਰੀ ਹੈ। ਤੇਈਵਾਂ ਕਾਰਨ, ਪਖੰਡ। ਅਸਲੀਅਤ ਨੂੰ ਛੁਪਾਉਣ ਵਾਸਤੇ ਢੋਂਗ ਰਚਣੇ, ਅੰਦਰੋਂ ਹੋਰ ਤੇ ਬਾਹਰੋਂ ਹੋਰ ਹੋਣਾ, ਅੰਦਰੋਂ ਠੱਗ ਹੋਣਾ ਤੇ ਬਾਹਰੋਂ ਸਾਧ ਤੇ ਧਰਮੀ ਹੋਣ ਦਾ ਦਿਖਾਵਾ ਕਰਨਾ ਇਤਿਆਦਿ ਸਭ ਪਖੰਡ ਹਨ। ਇਹ ਮਨ ਤਨ ਨੂੰ ਅਪਵਿੱਤਰ ਤੇ ਕਮਜ਼ੋਰ ਕਰਦੇ ਹਨ। ਪਾਖੰਡ ਪਾਖੰਡ ਕਰ ਕਰ ਭਰਮੇ, ਲੋਭ ਪਾਖੰਡ ਜਗ ਬੁਰਿਆਰੇ। ਹਲਤ ਪਲਤ ਦੁਖਦਾਈ ਹੋਵੈ, ਜਮਕਾਲ ਖੜਾ ਸਿਰ ਮਾਰੇ। ਉਪਾਅ ਪਖੰਡ ਤਿਆਗਣਾ ਅਤੇ ਪਰਮਾਤਮਾ ਨਾਲ ਸੱਚੇ ਦਿਲੋਂ ਪਿਆਰ ਕਰਨਾ। ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।